ਮਾਤਾ, ਬੀਬੀ, ਮਾਤਾ ਤਾਂ ਨਾ ਕਰ ਗਈ ਉਹ ਬਾਥਰੂਮ ਕਰਕੇ ਅੜ ਗਏ ਕੰਮ ਜੇ ਹੈਗੇ ਪੈਸੇ ਤੇ ਕੱਢ, ਬਾਥਰੂਮ ਤੇ ਬਣਾਈਏ।
ਪੁੱਤ, ਜਿੰਨੇ ਪੈਸੇ ਹੁੰਦੇ ਸਾਰੇ ਮੈਂ ਤੇਰੇ ਵੇਖਾ ਵਿਖਾਈ ਤੇ ਲਾ ਲੈਣੀ ਆ।
ਚੱਲ ਜੇ ਮਾਤਾ ਗੱਲ ਬਣ ਜੇ, ਤੇਰੀ ਚੁੱਲ੍ਹੇ ਚੌਂਕੇ ਤੋਂ ਤੇ ਜਾਨ ਛੁੱਟੂਗੀ।
ਪਰ ਪੈਸੇ ਕਿੱਥੋਂ ਲਿਆਵਾਂ? ਮੈਂ ਤਾਂ ਕਮੇਟੀ ਪਾ ਬੈਠੀ ਆ, ਕੀ ਪਤਾ ਧਰਨੀ ਵੀ ਆ ਕਿ ਨਹੀਂ ਧਰਨੀ।
ਕਮੇਟੀ ਪਾਈ ਆ ਤੇ ਕਮੇਟੀ ਚੁੱਕ ਲੈਨੇ ਆ।
ਉਹ ਤਾਂ ਤੇਰੇ ਠੱਗ ਬੈਠੇ ਹੁੰਦੇ, ਉਹਨਾਂ ਤੇਰੇ ਪੱਲੇ ਕੀ ਪੈਣ ਦੇਣਾ।
ਉਹ ਤੂੰ ਮੇਰੇ ਤੇ ਛੱਡ ਦੇ ਮਾਤਾ, ਘਾਟਾ ਨਹੀਂ ਮੈਂ ਪੈਣ ਦਿੰਦਾ।
ਚੱਲ ਵੇਖ ਲੈ ਫਿਰ, ਜਿੱਦਾਂ ਤੇਰੀ ਮਰਜ਼ੀ ਆ।
ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ ਤੀਹ ਹਜ਼ਾਰ ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ ਸੱਤਰ ਹਜ਼ਾਰ ਰੁਪਈਏ ਦਾ ਘਾਟਾ ਨਾ ਪੈ ਜੇ। ਹਾਂਜੀ, ਜੇ ਮੈਂ ਜ਼ਬਾਨ ਦੇਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿਤਾ ਕਹਿਤਾ। ਮੁੱਕ ਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ, ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੇਰੇ ਤੋਂ ਪੈਸੇ ਲੈ ਜਿਓ। ਹਾਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ ਆ ਜਾਓ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਵੀਰੋ ਨੀ ਆ?
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ। ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ, ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
ਪੰਜ ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰਤੋ ਦੇ ਬੇਟੇ?
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਅਹ ਵੇਖੋ ਭਾਈ, ਪੰਜ ਹਜ਼ਾਰ ਘੱਟੇ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾਂ ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। ਪੰਜ ਹਜ਼ਾਰ ਸਰਕਾਰੀ ਬੋਲੀ, ਪੰਜ ਹਜ਼ਾਰ।
ਚਲੋ ਮੇਰਾ ਛੇ ਹਜ਼ਾਰ ਜੀ।
ਛੇ ਹਜ਼ਾਰ।
ਸੱਤ ਹਜ਼ਾਰ ਭੈਣ ਜੀ ਮੇਰਾ।
ਅੱਠ ਹਜ਼ਾਰ।
ਦਸ ਹਜ਼ਾਰ ਮੇਰਾ।
ਦਸ ਹਜ਼ਾਰ।
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ।
ਮੇਰਾ ਬਾਰਾਂ ਹਜ਼ਾਰ ਜੀ।
ਪੰਦਰਾਂ ਕਰ ਲਿਓ।
ਸੋਲਾਂ ਹਜ਼ਾਰ ਜੀ।
ਵੀਹ ਹਜ਼ਾਰ।
ਵੀਹ ਹਜ਼ਾਰ।
ਇੱਕੀ ਹਜ਼ਾਰ ਜੀ ਭੈਣ ਜੀ।
ਇੱਕੀ ਹਜ਼ਾਰ।
ਤੀਹ ਕਰ ਦਿਓ ਭੈਣ ਜੀ।
ਤੀਹ ਹਜ਼ਾਰ।
ਇਕੱਤੀ ਕਰ ਦਿਓ ਭੈਣ ਜੀ।
ਇਕੱਤੀ ਹਜ਼ਾਰ।
ਚਾਲੀ ਕਰ ਦਿਓ ਭੈਣ ਜੀ।
ਚਾਲੀ ਹਜ਼ਾਰ।
ਭਾਜੀ ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜ੍ਹਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ। ਮੇਰਾ ਚਾਲੀ ਹਜ਼ਾਰ ਤਿੰਨ ਸੌ ਜੀ।
ਚਾਲੀ ਹਜ਼ਾਰ ਤਿੰਨ ਸੌ।
ਪੰਜਾਹ ਕਰ ਦਿਓ ਪੂਰਾ ਭੈਣ ਜੀ।
ਪੰਜਾਹ ਹਜ਼ਾਰ।
ਮੇਰਾ ਪੰਜਾਹ ਹਜ਼ਾਰ ਦੋ ਸੌ ਜੀ।
ਪੰਜਾਹ ਹਜ਼ਾਰ ਦੋ ਸੌ।
ਪਚਵੰਜਾ ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ ਵੀਹ ਸਾਲ ਦਾ ਤਜਰਬਾ ਆਂਦਾ, ਸੱਠ ਹਜ਼ਾਰ ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ।
ਪਚਵੰਜਾ ਹਜ਼ਾਰ।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ ਪਚਵੰਜਾ ਹਜ਼ਾਰ।
ਹਾਂਜੀ।
ਮੇਰਾ ਭੈਣ ਜੀ ਸੌ।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ।